ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੇਖਾ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੇ ਪਾਸੇ ਨੂੰ ਜਦੋਂ ਜਾਂਦੇ ਆ ਤਾਂ ਮੇਨ ਸੜਕ ਤੇ ਸਮਾਲਸਰ ਆਉਂਦਾ ਹੈ ਤੇ ਸਮਾਲਸਰ ਤੋਂ ਸਿੱਧੀ ਸੜਕ ਸੇਖਾ ਕਲਾਂ ਤੇ ਇਹ ਤੋਂ ਬਾਅਦ ਚ ਅੱਗੇ ਇਹ ਬੰਬੀਏ ਭਾਈ ਨੂੰ ਲੰਘ ਜਾਂਦੀ ਹੈ। ਬਰਗਾੜੀ ਵੀ ਇੱਧਰਲੇ ਪਾਸਿਓਂ ਨੇੜ ਹੈ, ਸੁਖਾਨੰਦ ਇਹਦੇ ਨੇੜ ਹੈ। ਸੇਖਾ ਕਲਾਂ ਪਿੰਡ ਚੋਂ ਵੀਡੀਓ ਬਣਾ ਰਹੇ ਆ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਦੱਸੋ, ਖੇਤੀਬਾੜੀ ਮੇਨ ਕਾਰੋਬਾਰ, ਮੇਨ ਕਿੱਤਾ ਤੇ ਪਸ਼ੂ ਜਿਹੜੇ ਉਹ ਘਰ ਦੀ ਲੋੜ ਵਾਸਤੇ ਇਹਨਾਂ ਨੇ ਰੱਖੇ ਹੋਏ ਆ। ਅੱਜ ਇੱਕ ਮੱਝ ਵਿਕਾਊ ਕੀਤੀ ਹੈ, ਚੰਗੇ ਦੁੱਧ ਵਾਲੀ ਸੋਹਣੇ ਢਾਂਚੇ ਦੀ ਇਹ ਮੱਝ ਵਿਕਰੀ ਵਾਲੀ ਤੇ ਬਿਲਕੁਲ ਹੀ ਇਹ ਤਾਜ਼ੀ ਸੂਈ ਵੀ, ਸਾਹਮਣੇ ਇਹਦਾ ਬੱਚਾ ਹੈ। ਸੋ ਇਹਦੇ ਬਾਰੇ ਆਪਾਂ ਜਾਣਕਾਰੀ ਬਾਈ ਜੀ ਹੋਰਾਂ ਤੋਂ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਆ ਵੀ ਉਹ ਤਸੱਲੀ ਕਰੇ ਆ ਕੇ ਤੇ ਆਪਦੀ ਸਮਝ ਨਾਲ ਖਰੀਦੇ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਰਹਿਣਾ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ ਇੱਕ ਵਾਰ।
ਜਗਵਿੰਦਰ ਸਿੰਘ ਜੀ।
ਜਗਵਿੰਦਰ ਬਾਈ, ਅੱਜ ਮੱਝ ਆਪਾਂ ਵਿਕਾਊ ਕੀਤੀ ਹੈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਦੂਜੇ ਸੂਏ ਆਪਣੇ ਕੋਲ ਘਰੇ ਸੀ ਇਹ?
ਹਾਂਜੀ।
ਕਿੰਨਾ ਕੁ ਦੁੱਧ ਚੋਂਦੇ ਰਹੇ?
ਇਹਦਾ 16-17 ਕਿੱਲੋ ਤੋਂ।
16-17 ਕਿਲੋ ਦੂਜੇ ਸੂਏ 'ਚ ਦੁੱਧ ਚੋਇਆ ਆਪਾਂ।
ਹਾਂਜੀ ਹਾਂਜੀ।
ਸੂਈ ਕਦੋਂ ਕਾ ਬਾਈ ਇਹ?
ਇਹ ਕੱਲ ਸ਼ਾਮੀ ਸੂਈ ਹੈ ਜੀ।
ਕੱਲ ਸ਼ਾਮ ਨੂੰ। ਬੱਚਾ ਕੀ ਦਿੱਤਾ ਇਹਨੇ?
ਬੱਚਾ ਕੱਟਾ ਜੀ।
ਠੀਕ ਹੈ, ਰੇਟ ਇਹਦਾ ਆਪਾਂ ਕੀ ਰੱਖਾਂਗੇ?
ਉਹ ਆਪਾਂ ਫੋਨ ਤੇ ਦੱਸ ਦਿਆਂਗੇ।
ਦੋਸਤੋ ਰੇਟ ਫੋਨ ਤੇ ਆ। ਸੂਆ ਤੀਜਾ, 16-17 ਕਿਲੋ, 15-16 ਕਿਲੋ ਸ਼ਾਇਦ ਬਾਈ ਜੀ ਹੋਰਾਂ ਨੇ ਦੁੱਧ ਇਹਦਾ ਬੋਲਿਆ ਪਿਛਲੇ ਸੂਏ 'ਚ ਜਿਹੜਾ ਚੋਇਆ। ਕੱਟੇ ਨੂੰ ਇਹਨੇ ਜਨਮ ਦਿੱਤਾ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸੋਹਣੇ ਢਾਂਚੇ ਦੀ ਹੈ ਤੇ ਜੈਡ ਬਲੈਕ ਹੈ। 10 ਵਜੇ ਦੋਸਤੋ ਮੈਂ ਵੀਡੀਓ ਇਸ ਟਾਈਮ 10, 10:15 ਦਾ ਟਾਈਮ ਹੋਊਗਾ ਜਦੋਂ ਵੀਡੀਓ ਬਣਾ ਰਿਹਾ। ਚੀਜ਼ ਇਹ ਧਿਆਨ 'ਚ ਰੱਖ ਲਿਓ ਕਿਉਂਕਿ ਸੂਏ ਪਸ਼ੂ ਦਾ ਦੁੱਧ ਜਿਹੜਾ ਉਹ ਭਾਵੇਂ ਬੱਚੇ ਨੂੰ ਪਿਆਇਆ ਜਾਵੇ ਭਾਵੇਂ ਚੋਇਆ ਜਾਵੇ, ਉਹਦੇ ਨਾਲ ਕਿਰਾਂ ਹਵਾਨਾ ਥੋੜ੍ਹਾ ਜਿਹਾ ਘੱਟ ਜਾਂਦਾ ਹੁੰਦਾ ਦੂਜੇ ਨਾਲੋਂ। 10:13 ਹੈ ਸਕਰੀਨ ਉੱਤੇ। ਸੋ ਇਹ ਮੱਝ ਵਿਕਰੀ ਵਾਸਤੇ ਜਿਹਨੂੰ ਪਸੰਦ ਆਵੇ ਤੇ ਰੇਟ ਇਹਦਾ ਬਾਈ ਜੀ ਹੋਰਾਂ ਨੇ ਰੱਖਿਆ ਫੋਨ ਦੇ ਉੱਤੇ। ਪੂਛ ਵੀ ਸਾਰੀ ਕਾਲੀ ਦਿੰਦੀ ਹੈ, ਬਾਕੀ ਮੱਥਾ ਸਾਰਾ ਬਲੈਕ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਮਸਤ ਜੀ ਇੰਨੀ ਕੁ ਹੈ ਵੀ ਸੰਗਲ ਫੜ ਕੇ ਜਿੱਧਰ ਨੂੰ ਤੁਰ ਪਓਗੇ ਮਗਰ ਮਗਰ ਘੁੰਮੀ ਆਊਗੀ। ਕਮਾਲਾ ਬਾਈ। ਸੋ ਥਣ ਹਵਾਨਾ ਤੁਸੀਂ ਇਹਦਾ ਹੁਣ ਵੀਡੀਓ ਚੋਂ ਦੇਖ ਰਹੇ ਹੋ। ਜਿਹਨੂੰ ਜੱਚਦੀ ਹੈ ਤਾਂ ਕਾਲ ਤੁਸੀਂ ਕਰ ਲਿਓ, ਨੰਬਰ ਸਕਰੀਨ ਉੱਤੇ ਇਹਨਾਂ ਦਾ ਚੱਲੀ ਜਾਂਦਾ ਹੈ। ਸੰਭਾਲੀ ਬਾਈ ਜੀ ਹੋਰਾਂ ਨੇ ਪੂਰੀ ਚੰਗੀ ਹੈ, ਸੋਹਣੀ ਸਿਹਤ ਹੈ ਇਹਦੀ। ਹਵਾਨਾ ਹੁਣ ਤੁਸੀਂ ਇਹਦਾ ਰੁੱਖ ਜਿਹੜਾ ਉਹ ਵੀਡੀਓ ਚੋਂ ਇਸ ਤਰੀਕੇ ਨਾਲ ਦੇਖ ਸਕਦੇ ਹੋ। ਸੋ ਇੱਕ ਹੀ ਨਗ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣਾ ਸੀ। ਇਹ ਮੱਝ ਫੋਰ ਸੇਲ ਹੈ। ਲੈ ਚਲੋ ਬੰਦ ਬਾਈ। ਇਹਨੇ ਕੱਟੇ ਨੂੰ ਜਨਮ ਦਿੱਤਾ। ਥਣ ਹਵਾਨਾ ਇਸ ਸਾਈਡ ਤੋਂ ਵੀ ਇਹਦਾ ਤੁਸੀਂ ਇੱਕ ਵਾਰ ਦੇਖ ਲਓ, ਇਸ ਤਰ੍ਹਾਂ ਦਾ ਥਣ ਦਾ ਰੁੱਖ ਹੈ ਤੇ ਅਗਾੜੀ ਹਵਾਨੇ ਦੀ ਦੇਖ ਲਓ। ਬਾਕੀ ਢਾਂਚਾ ਤੁਸੀਂ ਵੀਡੀਓ 'ਚੋਂ ਦੇਖ ਹੀ ਚੁੱਕੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਮੱਝ ਵਿਕਰੀ ਵਾਲੀ ਸੀ ਤੇ ਬੱਚਾ ਇਹਦਾ ਨਾਲ ਹੀ ਬੱਧਾ ਦੱਸੋ ਤੇ ਉਹ ਮੇਲ ਕਾਫ ਹੈ, ਕੱਟੇ ਨੂੰ ਇਹਨੇ ਜਨਮ ਦਿੱਤਾ। ਧੰਨਵਾਦ ਵੀਡੀਓ ਦੇਖਣ ਲਈ।